ਮਾਣਕ ਚੰਦ ਦੀ ਮਾਂ ਨੂੰ ਕਿਸੇ ਆਖ ਸੁਣਾਇਆ, ਬਾਉਲੀ ਵਿੱਚੋਂ ਬਾਹਰ ਨਾ ਮਾਣਕ ਚੰਦ ਆਇਆ।
ਜਗ ਦੇ ਵੇਂਦਿਆਂ ਏ ਵਰਤਿਆ ਕਾਰਾ, ਮਾਏ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਮਾਏ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਅਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ 450 ਸਾਲਾ ਸ਼ਤਾਬਦੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਗੁਰਦੁਆਰਾ ਬਾਉਲੀ ਸਾਹਿਬ GoindwalSahib ਵਿਖੇ ਵੱਖ-ਵੱਖ ਜਿਹੜੇ ਜਥੇ ਨੇ, ਢਾਡੀ ਜਥੇ, ਕਵੀਸ਼ਰੀ ਜਥੇ, ਰਾਗੀ ਜਥੇ ਪਹੁੰਚ ਰਹੇ ਨੇ ਤੇ ਇਸੇ ਦੌਰਾਨ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਕੇਵਲ ਸਿੰਘ ਮਹਿਤਾ, ਜਿਨ੍ਹਾਂ ਨੇ ਕਵੀਸ਼ਰੀ ਜਥਾ ਹੈ ਜਿਨ੍ਹਾਂ ਦਾ, ਉਹਨਾਂ ਦੇ ਸਾਥੀ ਸਿੰਘ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਨੂੰ ਲੈ ਕੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਲੈ ਕੇ ਸੰਗਤ ਦਾ ਉਤਸ਼ਾਹ ਤੇ ਜਿਹੜੇ ਇੱਥੇ ਸਮਾਗਮ ਨੇ, ਕਿਵੇਂ ਵੇਖਦੇ ਹੋ?
ਹਾਂਜੀ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ 450 ਸਾਲਾ ਗੁਰਤਾ ਗੱਦੀ ਦਿਵਸ, ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨਿਮਾਣਿਆਂ ਦੇ ਮਾਣ ਸਤਿਗੁਰੂ, ਜਿਨ੍ਹਾਂ ਨੇ ਪਹਿਲਾ ਤੀਰਥ ਗੁਰਦੁਆਰਾ ਬਾਉਲੀ ਸਾਹਿਬ ਬਣਾਇਆ। 84 ਕੱਟ। ਲੋਕਾਂ ਦੇ ਮਨਾਂ ਵਿੱਚ ਇਹ ਭਰਮ ਸੀ ਕਿ ਗੰਗਾ ਤੇ ਜਾਇਆ, ਜਮਨਾ ਤੇ ਜਾਇਆ, ਤੀਰਥਾਂ ਤੇ ਜਾਇਆ 84 ਕੱਟੀ ਜਾਂਦੀ ਆ, ਮੁਕਤੀ ਪ੍ਰਾਪਤ ਹੁੰਦੀ ਆ। ਸਤਿਗੁਰੂ ਜੀ ਵੀ ਜਾਂਦੇ ਰਹੇ, ਗੁਰੂ ਬਣਨ ਤੋਂ ਬਾਅਦ ਵੀ ਉਹ ਗਏ ਤੇ ਉਹਨਾਂ ਨੇ ਉਹ ਇਸ ਕਰਕੇ ਗਏ ਸੀ ਗੁਰੂ ਬਣਨ ਤੋਂ ਬਾਅਦ ਭਰਮਾਂ ਵਿੱਚ ਭੁੱਲੇ ਹੋਏ ਲੋਕਾਂ ਨੂੰ ਸੱਚ ਦਾ ਮਾਰਗ ਦੱਸਣ ਵਾਸਤੇ ਕਿ ਮੁਕਤੀ ਇਸ ਤਰ੍ਹਾਂ ਨਹੀਂ ਹੁੰਦੀ, ਮੁਕਤੀ ਨਾਮ ਜਪਣ ਦੇ ਨਾਲ ਹੁੰਦੀ ਹੈ। ਤੀਰਥ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਤਿਗੁਰੂ ਜੀ ਨੇ 1559 ਵਿੱਚ ਇਹ ਬਾਉਲੀ ਜਿਹੜੀ ਸੀ ਇਹਦਾ ਟੱਕ ਲਾਇਆ, 5 ਸਾਲ ਵਿੱਚ ਇਹ ਤਿਆਰ ਹੋਈ, 84 ਇਹਦੀਆਂ ਪੌੜੀਆਂ। ਇਹ ਵੀ ਸਤਿਗੁਰਾਂ ਨੇ ਹੁਕਮ ਕੀਤਾ, ਜਿਹੜਾ ਇਸ਼ਨਾਨ ਕਰਕੇ ਇੱਕ ਪੌੜੀ ਤੇ ਬਹਿ ਕੇ ਜਪਜੀ ਸਾਹਿਬ ਦਾ ਜਾਪ ਕਰੇਗਾ, 84 ਇਸ਼ਨਾਨ ਕਰੇਗਾ, 84 ਜਪਜੀ ਸਾਹਿਬ ਦੇ ਪਾਠ ਕਰੇਗਾ। ਭਾਵ ਕਿ ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ ਮੁਕਤੀ ਨਹੀਂ। ਸੱਚੇ ਹਿਰਦੇ ਨਾਲ, ਸੱਚੇ ਦਿਲ ਦੇ ਨਾਲ ਜਿਹੜਾ ਇੱਥੇ ਜਾਪ ਕਰੇਗਾ, ਸਿਮਰਨ ਕਰੇਗਾ, ਉਹਦੀ 84 ਕੱਟੀ ਜਾਵੇਗੀ।
ਬਿਲਕੁਲ ਬਾਬਾ ਜੀ, ਕਵੀਸ਼ਰੀ ਦਾ ਬੜਾ ਮਹੱਤਵ ਆ। ਜਿਹੜੀ ਆਪਣੇ ਇਧਰ ਪੰਜਾਬ ਦੇ ਜਿਹੜੇ ਕਹਿ ਲਈਏ ਕਿ ਗੁਰਮੁਖੀ ਦਾ ਇੱਕ ਕੇਂਦਰ ਆ ਸਾਡੇ ਇੱਥੇ, ਗੁਰਮੁਖੀ 35 ਜਿਹੜੀ ਆ ਉਹਨੂੰ ਪ੍ਰਫੁੱਲਿਤ ਕੀਤਾ ਗੁਰੂ ਸਾਹਿਬ ਨੇ, ਤੇ ਅੱਜ ਦੇ ਦੌਰ ਦੇ ਵਿੱਚ ਗੁਰਮੁਖੀ ਦੇ ਤੋਂ ਜਿਹੜਾ ਪਿੱਛੇ ਭੱਜੇ ਜਾਂਦੇ ਜਿਹੜੇ ਨੌਜਵਾਨ ਆ, ਉਹਨਾਂ ਬਾਰੇ ਕੀ ਸੋਚ?
ਹਾਂ ਹਾਂਜੀ ਹਾਂ, ਉਹਨਾਂ ਨੂੰ ਬੇਨਤੀ ਹੈ ਕਿ ਸਾਡਾ ਇਹ ਵਿਰਸਾ ਵਾ, ਜੇ ਗੁਰਮੁਖੀ ਨਹੀਂ ਜੇ ਗੁਰਮੁਖੀ ਨਾ ਰਹੀ ਤੇ ਕੁਝ ਵੀ ਨਹੀਂ ਰਹਿਣਾ। ਗੁਰੂ ਕੀ ਬਾਣੀ ਦਾ ਜਾਪ ਜਿਹੜਾ ਅਸੀਂ ਸਹੀ ਮਾਇਨਿਆਂ ਵਿੱਚ ਗੁਰਮੁਖੀ ਵਿੱਚ ਹੀ ਕਰ ਸਕਦੇ ਜੇ ਸਾਨੂੰ ਗੁਰਮੁਖੀ ਆਉਂਦੀ ਹੈ। ਜੇ ਗੁਰਮੁਖੀ ਨਹੀਂ ਆਉਂਦੀ ਤੇ ਅਸੀਂ ਗੁਰੂ ਦੀ ਬਾਣੀ ਦਾ ਜਾਪ ਵੀ ਜਿਹੜਾ ਸ਼ੁੱਧ ਨਹੀਂ ਕਰ ਸਕਦੇ। ਜੇ ਸਿੱਖ ਗੁਰਮੁਖੀ ਨਾਲੋਂ ਟੁੱਟ ਗਿਆ ਤੇ ਹੌਲੀ ਹੌਲੀ ਜਿਸ ਤਰ੍ਹਾਂ ਊੜੇ ਦੀ ਗੱਲ ਆਉਂਦੀ ਹੈ, ਜੇ ਊੜਾ ਨਾ ਰਿਹਾ ਤੇ ਨਾਲ ਜੂੜਾ ਨਾ ਰਿਹਾ ਤੇ ਊੜਾ ਵੀ ਨਹੀਂ ਰਹਿਣਾ। ਇਹ ਦੋਵੇਂ ਚੀਜ਼ਾਂ ਜੇ ਸਾਡੇ ਕੋਲ ਖੁੱਸ ਗਈਆਂ ਤੇ ਅਸੀਂ ਵਾਂਝੇ ਹੋ ਜਾਵਾਂਗੇ। ਸਿੱਖ ਦੀ ਪਹਿਚਾਣ ਹੀ ਇੱਥੋਂ ਆ, ਕੇਸਾਂ ਤੋਂ ਤੇ ਗੁਰਮੁਖੀ ਤੋਂ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆ ਹੁਣੇ ਹੁਣੇ ਗੁਰਪੁਰਬ ਆ ਰਿਹਾ ਹੈ ਖਡੂਰ ਸਾਹਿਬ ਦੀ ਧਰਤੀ ਤੇ, ਇੱਥੇ ਇਹ ਲਿਪੀ ਜਿਹੜੀ ਆ ਗੁਰਮੁਖੀ ਉਹ ਬਖਸ਼ਿਸ਼ ਕੀਤੀ ਸਿੱਖ ਜਗਤ ਨੂੰ। ਤੇ ਮੈਂ ਸਾਡੇ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਟੇਜਾਂ ਤੇ ਵੀ ਵੀ ਸਿੱਖੋ ਗੁਰਮੁਖੀ ਨਾਲੋਂ ਨਾ ਟੁੱਟੋ, ਇਹ ਸਾਡਾ ਵਿਰਸਾ ਆ ਤੇ ਗੁਰਮੁਖੀ ਬੱਚਿਆਂ ਨੂੰ ਪੜ੍ਹਾਓ। ਜਿੱਥੇ ਅਸੀਂ ਇੰਨੀ ਇੰਨੀ ਪੜ੍ਹਾਈ ਕਰਾਉਂਦੇ ਆ, MA BA BEd ਕਰਾਉਂਦੇ ਆ, ਕਰਾਉਣੀ ਚਾਹੀਦੀ ਹੈ, ਉੱਥੇ ਗੁਰਮਤਿ ਦੀ ਸੋਝੀ ਵੀ ਤੇ ਦਿਓ ਨਾ ਆਪਣੇ ਬੱਚਿਆਂ ਨੂੰ। ਸ਼ਾਇਦ ਮੈਂ ਵੀ ਇਸ ਲਾਈਨ 'ਚ ਹੋਵਾਂ, ਮੈਂ ਆਪਣੇ ਬੱਚਿਆਂ ਨੂੰ ਵੀ ਨਾ ਸੰਥਿਆ ਦੇ ਸਕਦਾ ਹੋਇਆ, ਦੇ ਸਕੀ ਜਾਂ ਨਾ ਹੋਇਆ। ਅਸੀਂ ਇਹ ਸਮਝਦੇ ਹੀ ਨਹੀਂ ਕਿ ਆਪਣੇ ਬੱਚਿਆਂ ਨੂੰ ਮੂਲ ਮੰਤਰ ਕੋਲ ਬਹਾ ਕੇ ਦੱਸੀਏ ਸ਼ੁੱਧ ਪੜ੍ਹਨ ਵਾਸਤੇ। ਕੋਈ MA ਪੜ੍ਹਿਆ ਬੰਦਾ ਹੋਵੇ ਗੁਰਬਾਣੀ ਸ਼ੁੱਧ ਨਹੀਂ ਪੜ੍ਹ ਸਕਦਾ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲਵੇ। ਸੰਥਿਆ ਤੋਂ ਬਿਨਾਂ ਗੁਰਬਾਣੀ ਸ਼ੁੱਧ ਨਹੀਂ। ਤੇ ਮਾਵਾਂ ਦਾ ਫਰਜ਼ ਆ, ਮਾਪਿਆਂ ਦਾ ਫਰਜ਼ ਆ, ਉਹਨਾਂ ਨੂੰ ਮੁੱਢਲੀ ਜਿੱਥੇ ਵਿੱਦਿਆ ਦੀ ਇਹ ਪੜ੍ਹਾਈ ਦੀ ਤਾਲੀਮ ਦਿਵਾਉਂਦੇ ਆ, ਉੱਥੇ ਸਾਨੂੰ ਆਪਣੇ ਬੱਚਿਆਂ ਨੂੰ ਸੰਥਿਆ ਦਿਵਾਉਣੀ ਚਾਹੀਦੀ ਆ। ਮੂਲ ਮੰਤਰ, ਗੁਰ ਮੰਤਰ, ਪੰਜ ਪਿਆਰਿਆਂ ਸਾਹਿਬਾਂ ਦੇ ਨਾਂ, ਗੁਰੂ ਦਸਾਂ ਪਾਤਸ਼ਾਹੀਆਂ ਦੇ ਨਾਮ ਇੱਥੋਂ ਸ਼ੁਰੂ ਹੋਣਾ ਹੈ। ਜਿਹੜੇ ਬੱਚੇ ਗੁਰਮਤਿ ਦੇ ਧਾਰਨੀ ਹੋ ਗਏ ਉਹ ਕਦੀ ਸਿੱਖੀ ਤੋਂ ਪਤਿਤ ਨਹੀਂ ਹੋਣਗੇ। ਤੇ ਜੇ ਗੁਰਮਤਿ ਦਾ ਹੀ ਨਹੀਂ ਸਾਨੂੰ ਪਤਾ ਤੇ ਸਿੱਖੀ ਵਿੱਚ ਕਿਵੇਂ ਸ਼ਾਮਲ ਹੋਵਾਂਗੇ? ਜਿਹੜੇ ਪਤਿਤ ਹੋਏ ਉਹਨਾਂ ਉਹ ਗੁਰਮਤਿ ਦੇ ਧਾਰਨੀ ਨਹੀਂ, ਗੁਰਮਤਿ ਦਾ ਪਤਾ ਨਹੀਂ ਸੀ ਉਹਨਾਂ ਨੂੰ।
ਜੀ ਬਾਬਾ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਤੇ ਤੁਸੀਂ ਹੁਣ ਕਵੀਸ਼ਰ ਹੋ, ਕੋਈ ਦੋ ਲਾਈਨਾਂ ਜਿਹੜੀਆਂ ਉਹਨਾਂ ਦੀ ਸੋਭਾ ਦੇ ਵਿੱਚ ਤੁਸੀਂ ਜ਼ਰੂਰ ਗਾਉਂਦੇ ਵੀ ਰਹੇ ਹੋ, ਲਿਖੀਆਂ ਵੀ ਹੋਣਗੀਆਂ, ਤੇ ਕੋਈ ਦੋ ਲਾਈਨਾਂ ਕਵੀਸ਼ਰੀ ਦੀਆਂ।
ਅਸੀਂ ਆ ਨਵਾਂ ਪ੍ਰਸੰਗ ਲਿਖਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡਾ ਮਾਣ। ਰਾਤੀ ਛੇਆਂ ਜਥਿਆਂ ਵਿੱਚ ਆਪਣਾ ਪਹਿਲਾ ਨਾਮ ਸੀ, ਹੁਣ ਇਹ ਮੁੱਖ ਪੰਡਾਲ ਵਿੱਚ, ਮੁੱਖ ਸਮਾਗਮ ਵਿੱਚ ਇੱਕੋ ਜਥਾ ਕਵੀਸ਼ਰ ਆ ਢਾਡੀਆਂ ਕਵੀਸ਼ਰਾਂ ਵਿੱਚੋਂ, ਜਿਸ ਜਥੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਣ ਦਿੱਤਾ ਜਾ ਰਿਹਾ। 11 ਤੋਂ 11:45 ਸਮਾਂ ਹੈ। ਅਸੀਂ ਉਹ ਪ੍ਰਸੰਗ ਨਵਾਂ ਲਿਖਿਆ ਬਾਉਲੀ ਸਾਹਿਬ ਦਾ, ਉਹਦੀਆਂ ਚਾਰ ਕੁ ਸਦਰਾਂ ਮੇਰੇ 20 ਸਾਲ ਤੋਂ ਨਾਲ ਸੱਜੇ ਪਾਸੇ ਖਲੋ ਕੇ ਗਾਉਣ ਵਾਲੇ ਅੰਤਰਰਾਸ਼ਟਰੀ ਗਵੱਈਆ ਕਾਬਲ ਸਿੰਘ ਸੋਹੀ ਉਹ ਪੇਸ਼ ਕਰਦਾ ਹੈ ਤੁਹਾਡੀ ਸੇਵਾ ਵਿੱਚ।
ਮਾਣਕ ਚੰਦ ਦੀ ਮਾਂ ਨੂੰ ਕਿਸੇ ਆਖ ਸੁਣਾਇਆ, ਬਾਉਲੀ ਵਿੱਚੋਂ ਬਾਹਰ ਨਾ ਮਾਣਕ ਚੰਦ ਆਇਆ।
ਸਾਰੇ ਜਗ ਦੇ ਵੇਂਦਿਆਂ ਏ ਵਰਤਿਆ ਮਾਏ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਮਾਏ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਇਹ ਨਵਾਂ ਪ੍ਰਸੰਗ ਅਸੀਂ ਲਿਖਿਆ, ਰਾਤੀ ਬਿਆਨ ਵੀ ਕੀਤਾ ਹੈ। ਹੁਣ ਹੋਰ ਕੋਈ ਗੁਰੂ ਰਾਮਦਾਸ ਸਾਹਿਬ ਜੀ ਦਾ ਨਵਾਂ ਪ੍ਰਸੰਗ ਕੋਈ ਪੇਸ਼ ਕਰਾਂਗੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਵੱਡੀਆਂ 12 ਬਖਸ਼ਿਸ਼ਾਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਸਨ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਇਸ ਤਰ੍ਹਾਂ ਕਰਕੇ। ਤੇ ਉਹਨਾਂ ਦਾ ਜੋਤੀ ਜੋਤ ਦਿਹਾੜਾ ਜਿਹੜਾ ਉਹ 450 ਸਾਲਾ ਹੈ। ਧੰਨ ਗੁਰੂ ਰਾਮਦਾਸ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਜਿਸ ਦਿਨ ਭਾਈ ਜੇਠਾ ਜੀ ਦੇ ਰੂਪ ਵਿੱਚ 7 ਸਾਲ ਦੀ ਉਮਰ ਵਿੱਚ ਯਤੀਮ ਹੋ ਗਏ ਸਨ, ਘਰੋਂ ਨਾਨੀ ਜੀ ਲੈ ਕੇ ਤੁਰੇ, ਘਰ ਨੂੰ ਜਿੰਦਰੇ ਮਾਰ ਕੇ ਤੁਰੇ। ਕੌਣ ਜਾਣਦਾ ਸੀ ਕਿ ਕਦੇ ਸਮਾਂ ਆਉਣ ਤੇ ਇਹਨਾਂ ਦੇ ਘਰ ਨੂੰ ਜਿੰਦਰਾ ਲੱਗੇਗਾ ਹੀ ਨਹੀਂ। ਅੱਜ ਲੱਖਾਂ ਲੋਕ 24 ਘੰਟੇ ਲੰਗਰ ਖੁੱਲ੍ਹਾ ਤੇ ਛਕਦੇ ਆ, ਬਾਦਸ਼ਾਹੀਆਂ ਆਣ ਕੇ ਝੁਕਦੀਆਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਚਾਹੁੰਦੇ ਜੀ। ਆ ਬਹੁਤ ਬਹੁਤ ਮੀਡੀਆ ਦਾ ਧੰਨਵਾਦ, ਜਿਹੜੇ ਤੁਸੀਂ ਘਰ ਘਰ ਇਹ ਪਹੁੰਚਾਉਂਦੇ ਜੇ ਗੁਰਮਤਿ ਨੂੰ। ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ। ਤੇ ਇਹ ਸਨ ਕਾਬਲ ਸਿੰਘ ਸੋਹੀ ਤੇ ਕੇਵਲ ਸਿੰਘ ਮਹਿਤਾ ਹੋਣਾਂ ਦਾ ਜਥਾ, ਕਵੀਸ਼ਰੀ ਜਥਾ, ਜਿਨ੍ਹਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸੋਭਾ ਦੇ ਵਿੱਚ ਜਿਹੜੇ ਨਵਾਂ ਪ੍ਰਸੰਗ ਲਿਖਿਆ, ਉਹਦੀਆਂ ਚਾਰ ਲਾਈਨਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਨਾਲ ਹੀ ਗੁਰਮੁਖੀ ਨੂੰ ਆਪਣੇ ਬੱਚਿਆਂ ਦੇ ਵਿੱਚ ਪ੍ਰਫੁੱਲਤ ਕਰਨ ਨੂੰ ਲੈ ਕੇ ਵੀ ਉਹਨਾਂ ਨੇ ਸੰਗਤ ਦੇ ਅੱਗੇ ਅਪੀਲ ਕੀਤੀ ਹੈ।